ਕਿ ਤੁਸੀਂ ਸਾਰੇ ਜਿਸ ਤਰੀਕੇ ਨਾਲ ਇੰਨੀ ਵੱਡੀ ਤਾਦਾਦ ਚ ਆਏ ਹੋ, ਸਾਡੇ ਰੋਪੜ ਡਿਸਟ੍ਰਿਕਟ ਰੋਪੜ ਦੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਮੋਦਗਿਲ ਸਾਹਿਬ, ਉਹ ਵੀ ਬੈਠੇ ਨੇ। ਸਾਡੇ ਸਾਰੇ ਹੀ ਭਰਾ, ਸਾਡੇ ਸੀਨੀਅਰ ਵਕੀਲ ਸਾਹਿਬਾਨ, ਉੱਪਲ ਸਾਹਿਬ ਵਰਗੇ ਮੇਰੇ ਅੰਕਲ ਵੀ ਨੇ, ਹਮੇਸ਼ਾ ਹੀ ਗਾਈਡ ਕਰਦੇ ਨੇ। ਸਾਡੇ ਸਾਰੇ ਨੌਜਵਾਨ ਭਰਾ ਜੋ ਦਿਨ ਰਾਤ ਇਕੱਲੇ ਸਿਰਫ ਕਚਹਿਰੀ 'ਚ ਨਹੀਂ, ਦਿਨ ਰਾਤ ਵੈਸੇ ਵੀ ਹੈ, ਮੇਰੀਆਂ ਬਾਹਾਂ ਨੇ, ਸੱਜੀਆਂ ਖੱਬੀਆਂ ਬਾਹਾਂ ਨੇ, ਚਾਹੇ ਨਿਖਿਲ ਹੋਵੇ, ਰਜਤ ਹੋਵੇ, ਖਾਨ ਸਾਹਿਬ ਹੋਣ, ਮਿਨਹਾਸ ਸਾਹਿਬ ਹੋਣ, ਬਹੁਤ ਸਾਰੇ, ਬਿੱਕਾ ਜੀ, ਪੁਰੀ ਸਾਹਿਬ, ਹੋਰ ਬਹੁਤ ਸਾਰੇ, ਮੈਂ ਹੁਣ ਨਾਮ ਲਵਾਂ, ਨੀਰਜ ਜੀ ਤਾਂ ਚਲੋ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੋਰ ਵੀ ਸਾਰੇ ਜਿਹੜੇ ਸਾਥੀ ਹੈ, ਆਪ ਸਭ ਦਾ ਧੰਨਵਾਦ ਹੈ। ਸਾਡੇ ਸਾਰੇ ਭਰਾ ਬੈਠੇ ਨੇ। ਮੈਂ ਦੇਖੋ, ਜਿਹੜੇ ਸਰਕਾਰ ਨੇ ਕੰਮ ਕੀਤੇ, ਜਿਵੇਂ ਨਵਦੀਪ ਬਾਈ ਨੇ ਦੱਸਿਆ, ਨਵਦੀਪ ਵੀ ਵੱਡੇ ਭਰਾ ਨੇ, ਇਹ ਮੈਨੂੰ ਵੱਡਾ ਕਹਿ ਗਏ ਪਰ ਉਮਰ 'ਚ ਮੇਰੇ ਤੋਂ ਵੱਡੇ ਨੇ। ਤੇ ਹੀਰਾ ਸਾਹਿਬ ਨੇ ਵੀ ਦੱਸਿਆ, ਅਸੀਂ ਜਿੱਥੇ ਮੁਫਤ ਬਿਜਲੀ, ਜਿੱਥੇ ਤੁਸੀਂ ਕਹਿ ਸਕਦੇ ਹੋ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲ, ਜਿੱਥੇ ਆਮ ਆਦਮੀ ਕਲੀਨਿਕ, ਸੜਕ ਸੁਰੱਖਿਆ ਫੋਰਸ, ਖੇਤੀਬਾੜੀ ਦੇ ਜਿਹੜੇ ਆ ਇਰੀਗੇਸ਼ਨ ਦਾ ਪਾਣੀ, ਜਿੱਥੇ ਬਹੁਤ ਕੁਝ ਕੀਤਾ। ਮੈਂ ਇੱਕ ਛੋਟੀ ਜਿਹੀ ਮਿਸਾਲ, ਟੈਸਟ, ਆਪਾਂ ਕਹਿੰਦੇ ਆ ਨਾ ਬਾਹਰ ਦੀਆਂ ਗੱਲਾਂ ਛੱਡੋ, ਇੱਕ ਛੋਟੀ ਜਿਹੀ ਟੈਸਟ ਮਿਸਾਲ ਤੁਹਾਨੂੰ ਇਹ ਦੱਸਣੀ ਹੈ ਕਿ 2 ਸਾਲ ਪਹਿਲਾਂ ਜਦੋਂ ਮੈਂ ਝੋਲੀ ਅੱਡ ਕੇ ਤੁਹਾਡੇ ਕੋਲ ਆਇਆ ਸੀ, ਉਦੋਂ ਆਪਾਂ ਇਸੀ ਕਮਰੇ ਦੇ ਵਿੱਚ ਮੀਟਿੰਗ ਕੀਤੀ ਸੀ ਤੇ ਜਦੋਂ ਮੈਂ ਸੰਬੋਧਨ ਕੀਤਾ ਸੀ, ਮੈਂ ਤੁਹਾਨੂੰ ਇਹ ਕਿਹਾ ਸੀ, ਮੈਨੂੰ ਬੜਾ ਦੁੱਖ ਹੈ ਕਿ ਮੇਰੇ ਵਕੀਲ ਭਰਾ, ਕਿਉਂਕਿ ਮੈਂ ਵਕੀਲ ਹਾਂ, ਮੈਂ ਪ੍ਰੈਕਟਿਸ ਕੀਤੀ ਹੈ, ਮੈਨੂੰ ਪਤਾ ਹੈ ਕਿ ਇੱਕ ਵਕੀਲ ਦੇ ਲਈ ਇੱਜ਼ਤ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਮੈਂ ਕਿਹਾ ਮੈਨੂੰ ਬੜਾ ਦੁੱਖ ਲੱਗ ਰਿਹਾ, ਮੇਰੇ ਵਕੀਲ ਭਰਾ, ਕਿਉਂਕਿ ਮੈਨੂੰ ਯਾਦ ਹੈ ਕੰਧਾਂ ਗਲੀਆਂ ਹੋਈਆਂ ਸੀ, ਕੁਰਸੀਆਂ ਟੁੱਟੀਆਂ ਹੋਈਆਂ ਸੀ ਤੇ ਉਹ ਸੰਨ 90 ਦਾ ਇੱਕ ਟੁੱਟਾ ਜਿਹਾ ਟੀਵੀ ਪਿਆ ਸੀ। ਐਦਾਂ ਹੀ ਸੀ, ਐਦਾਂ ਹੀ ਸੀ। ਮੈਂ ਤੁਹਾਨੂੰ ਉਦੋਂ ਵਾਅਦਾ ਕੀਤਾ ਸੀ, ਤੁਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਮੈਂ ਕਿਹਾ ਪੂਰੇ ਵੋਟਾਂ 'ਚ, ਜਿਵੇਂ ਉੱਪਲ ਸਾਹਿਬ ਨੇ ਦੱਸਿਆ, ਚੌਕੇ ਛੱਕੇ ਮਾਰੇ ਤੇ ਆਪਣੇ ਭਰਾ ਨੂੰ ਐਮਐਲਏ ਬਣਿਆ। ਇੰਨੀ ਕਿਰਪਾ ਹੋਈ ਗੁਰੂ ਸਾਹਿਬ ਦੀ ਮਹਾਮਾਈ ਦੀ, ਅਸੀਂ ਮੰਤਰੀ ਬਣੇ। ਅੱਜ 2 ਸਾਲ ਦੇ ਵਿੱਚ ਆਏ ਆ, ਇਹ ਤੁਹਾਡੇ ਸਾਹਮਣੇ ਹੈ। ਅੱਜ ਇਸ ਬਾਰ ਰੂਮ 'ਚ ਤੁਹਾਨੂੰ ਵੀ ਬੈਠ ਕੇ ਮਜ਼ਾ ਆਉਂਦਾ ਹੋਣਾ ਤੇ ਸਾਨੂੰ ਵੀ ਆ ਕੇ ਸਾਡੇ, ਮੇਰੇ ਵੱਡੇ ਭਰਾ ਕੈਬਨਿਟ 'ਚ ਮੇਰੇ ਕੁਲੀਗ ਬ੍ਰਹਮ ਸ਼ੰਕਰ ਜੰਪਾ ਜੀ ਰੈਵਨਿਊ ਮਿਨਿਸਟਰ ਨੇ, ਹੋਰ ਬਹੁਤ ਸਾਰੇ ਮਹਿਕਮੇ ਇਹਨਾਂ ਕੋਲ, ਉਹ ਆਏ ਨੇ। ਸਾਡੇ ਕੈਂਡੀਡੇਟ ਸਾਹਿਬ, ਸਾਨੂੰ ਵੀ ਟੌਰ ਹੈ ਸਾਡੀ। ਇਹ ਜਾਨੀ ਇੱਕ ਹੁੰਦਾ ਕਮਿਟਮੈਂਟ, 10 ਲੱਖ ਰੁਪਏ ਆਪ ਦਿੱਤਾ। ਤੇ ਰੋਪੜ ਵਾਲੇ ਪ੍ਰਧਾਨ ਸਾਹਿਬ ਬੈਠੇ, ਮੈਂ ਇਹਨਾਂ ਨੂੰ ਵੀ ਲਾਂਭਾ। ਅਸੀਂ ਤਾਂ ਹੁਣ ਵੀ ਸਕੂਲਾਂ ਨੂੰ ਇੰਨਾ ਪੈਸਾ ਦਿੰਦੇ, ਸਕੂਲ ਵਾਲੇ ਕਹਿੰਦੇ, "ਸਰ ਬੱਸ ਕਰੋ, ਬੈਂਸ ਸਾਹਿਬ ਬੱਸ ਕਰੋ ਜੀ, ਇਹ ਖਰਚ ਲੈਣ ਦਿਓ।" ਪਿੰਡਾਂ ਨੂੰ ਗ੍ਰਾਂਟਾਂ, ਇਹ ਇਮਾਨਦਾਰੀ ਦੀ ਤਾਕਤ ਹੈ। ਮੈਂ ਤੁਹਾਨੂੰ ਇਹ ਵੀ ਮਿਸਾਲ ਦੱਸ ਦਵਾਂ, ਪਹਿਲਾ ਬੰਦਾ ਹੋਊਂਗਾ, ਇਨੀ ਪੈਸੇ ਨਹੀਂ ਮੰਗੇ ਰੋਪੜ ਬਾਰ ਦਾ, ਨੀਰਜ ਜੀ ਬੈਠੇ ਆ। ਮੈਂ ਕਿਹਾ ਸਾਡੇ ਜ਼ਿਲ੍ਹੇ ਦੀ ਬਾਰ ਹੈ, ਤੁਹਾਨੂੰ ਪੈਸੇ ਦੇਣੇ, ਕਹਿੰਦੇ ਸਾਡਾ ਖਾਤਾ ਹੀ ਹੈ ਨਹੀਂ।
ਇਹ ਕਹਿੰਦੇ ਸਾਡਾ ਖਾਤਾ ਹੀ ਨਹੀਂ। ਇਹ ਫੈਕਟ ਹੈ। ਆਪ ਅਸੀਂ ਤਾਂ ਇਦਾਂ ਦੀ ਰਾਜਨੀਤੀ ਹੈ। ਹੁਣ ਵੀ ਮੇਰੀ ਆਦਤ ਹੈ, ਉੱਪਲ ਸਾਹਿਬ, ਮੇਰੀ ਆਦਤ ਹੈ, ਇਸ ਹਲਕੇ ਨੇ ਬਹੁਤ ਧੱਕੇਸ਼ਾਹੀ ਦੇਖ ਲਈ। ਹਾਂ, ਬਸ ਮੈਂ ਤੁਹਾਨੂੰ ਇੱਕੋ ਹੀ ਹੈ, ਇੱਕੋ ਹੀ ਲਾਂਭਾ ਵਕੀਲਾਂ ਦਾ ਮੇਰੇ ਨਾਲ, ਹੋਰ ਕੋਈ ਸ਼ਿਕਾਇਤ ਨਹੀਂ। ਮੈਨੂੰ ਇੱਕ ਵਕੀਲ ਸਾਹਿਬ ਕਹਿੰਦੇ, ਕਹਿੰਦੇ ਯਾਰ ਤੂੰ ਬਹੁਤ ਮਾੜਾ ਕਰਤਾ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਯਾਰ ਹਰਜੋਤ, ਤੂੰ ਬਹੁਤ ਮਾੜਾ ਕਰਤਾ। ਕੀ ਹੋਇਆ? ਕਹਿੰਦੇ ਯਾਰ ਸਾਡੀ ਤਾਂ ਕੰਮ ਘਟ ਗਿਆ। ਮੈਂ ਕੀ ਹੋ ਗਿਆ, ਮੈਂ ਕੀ ਮਾੜਾ ਕਰਤਾ? ਕਹਿੰਦੇ ਹੁਣ ਪਰਚੇ ਨਹੀਂ ਹੁੰਦੇ ਯਾਰ, ਅੱਗੇ ਕਹਿੰਦੇ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਸੀ। ਬਸ ਆਹੀ ਆਹੀ ਨਾਰਾਜ਼ਗੀ ਹੈ। ਕਹਿੰਦੇ ਯਾਰ ਅੱਗੇ ਤਾਂ ਮੇਲਾ ਹੀ ਲੱਗਿਆ ਰਹਿੰਦਾ ਸੀ, ਹੁਣ ਤਾਂ ਬਸ ਆਹੀ ਕੋਈ ਵੱਟ ਬੰਨੇ ਦਾ ਰੌਲਾ ਉਹੀ ਆਉਂਦਾ ਹੈ। ਦੂਜੇ ਤਾਂ ਕਹਿੰਦੇ ਯਾਰ ਥਾਣੇ ਵਾਲਾ ਤਾਂ ਕੰਮ ਮੁਕਾ ਹੀ ਛੱਡਿਆ। ਮੈਂ ਕਿਹਾ ਹਾਂ, ਇਹ ਲਾਂਭਾ ਤੁਹਾਡਾ ਸਿਰ ਮੱਥੇ, ਇਹ ਲਾਂਭਾ ਨਹੀਂ, ਨਹੀਂ, ਇਹ ਨਹੀਂ ਕਰਨਾ, ਹੋਰ ਹੋਰ ਬਹੁਤ ਕੁਝ ਕੰਮ ਦਵਾਵਾਂਗੇ ਤੁਹਾਨੂੰ। ਇਹ ਲਾਂਭਾ ਦੇਖੋ, ਧੱਕੇਸ਼ਾਹੀ ਦੀ ਰਾਜਨੀਤੀ, ਜਿੱਥੇ ਕ੍ਰਾਈਮ ਹੁੰਦਾ ਹੈ, ਉੱਥੇ ਪੁਲਿਸ ਐਕਟ ਕਰੇ, ਪਰ ਜਿਹੜਾ ਸਿਸਟਮ ਬਣਾ ਲਿਆ ਸੀ, ਇਹਨੂੰ ਚੁਕਵਾ ਲਓ, ਇਹਨੂੰ ਛਡਵਾ ਲਓ, ਇਹਨੂੰ ਰਖਵਾ ਲਓ। ਤੇ ਅੱਜ ਅਸੀਂ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅਸੀਂ ਹੁਣ ਆਦਤ ਹੈ ਮੇਰੀ, ਅਗਰ ਮੈਂ ਰੋਡ ਤੇ ਕਿਤੇ ਵੀ ਜਾ ਰਿਹਾ, ਅਗਰ ਕੋਈ ਪਿੰਡ ਦਾ ਬੰਦਾ ਕੋਈ ਇਕੱਲਾ ਵੀ ਸੜਕ ਤੇ ਖੜਾ ਨਾ, ਉਹਨੂੰ ਵੀ ਪੁੱਛ ਕੇ ਜਾਂਦਾ, ਬਾਪੂ ਕਿੱਦਾਂ ਕੰਮ, ਕੋਈ ਦੱਸ। ਕੋਈ ਨੌਜਵਾਨ ਖੜੇ ਆ, ਪਿੱਛੇ ਖੜੇ ਹੋਣ ਮੀਟਿੰਗ, ਸਭ ਨੂੰ ਆਪ ਪੁੱਛ ਪੁੱਛ ਕੇ ਦੱਸੀ। 2 ਸਾਲ ਹੋ ਗਏ, ਜਾ ਕੇ ਚਾਹੇ ਘਰੋਂ ਮੂਹਰੇ ਲੰਘ ਕੇ ਚੈੱਕ ਕਰ ਲਿਓ, ਵੈਸੇ ਤਾਂ ਚਾਹ ਪੀ ਕੇ ਜਾਓ, ਗੰਭੀਰਪੁਰ ਜਾ ਕੇ ਦੇਖ ਲਿਓ, ਬੋਰਡ ਲਾਇਆ ਹੋਇਆ ਘਰ ਦੇ ਕਿ ਤੁਸੀਂ ਸਿੱਧਾ ਆ ਸਕਦੇ ਹੋ, ਜਦੋਂ ਮਰਜ਼ੀ ਆਓ। ਤੁਸੀਂ ਚੰਡੀਗੜ੍ਹ ਕੋਠੀ ਬਖਸ਼ੀ, ਉਹ ਤੁਹਾਡੇ ਕਰਕੇ, ਉਹ ਮੇਰੀ ਨਹੀਂ, ਤੁਸੀਂ ਬਖਸ਼ੀ ਹੈ। ਉੱਥੇ ਜਦੋਂ ਮਰਜ਼ੀ ਆਓ, ਤੁਹਾਨੂੰ ਐ ਸਿੱਧੀ ਡਰਾਇੰਗ ਰੂਮ ਤੱਕ ਐਂਟਰੀ ਹੈ ਹਰ ਬੰਦੇ ਨੂੰ, ਹਲਕੇ ਵਾਲੇ। ਕੋਈ ਇਹ ਨਹੀਂ, ਸਾਡੇ ਤੋਂ ਪਹਿਲਾਂ ਵਾਲੇ ਕਹਿੰਦੇ ਜੀ ਪਾਣੀ ਵੀ ਨਹੀਂ ਪੀ ਸਕਦੇ ਅੰਦਰ, ਬਾਹਰੋਂ ਪਾਣੀ ਪੀਣਾ। ਕਿਉਂਕਿ ਅਸੀਂ ਇੱਥੇ ਮੰਤਰੀ ਬਣ ਕੇ, ਐਮਐਲਏ ਬਣ ਕੇ ਨਹੀਂ, ਪੁੱਤ ਬਣ ਕੇ, ਭਾਈ ਬਣ ਕੇ ਤੇ ਹੋਰ ਮਿਹਨਤ ਕਰਨੀ ਹੈ। ਮੈਂ ਬਸ ਇੰਨੀ ਬੇਨਤੀ ਕਰਨੀ ਹੈ, ਮੈਨੂੰ ਇਸ ਗੱਲ ਦੀ ਚਾਹੀਦੀ ਹੈ ਮਜ਼ਬੂਤੀ, ਜਿਵੇਂ ਉੱਪਲ ਸਾਹਿਬ ਨੇ ਕਿਹਾ ਕਿ ਪੰਜਾਬ ਤੋਂ ਸਭ ਤੋਂ ਸ਼ਾਨਦਾਰ ਰਿਜ਼ਲਟ ਸਾਡਾ ਹੋਵੇ, ਅਸੀਂ ਜਾ ਕੇ ਆਪਣੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਨੂੰ ਕਹੀਏ ਵੀ ਮੈਨੂੰ ਸਭ ਤੋਂ ਵੱਧ ਫੰਡ ਚਾਹੀਦੇ ਆ, ਅਸੀਂ ਇੱਥੇ ਨਵੇਂ ਫਲਾਈਓਵਰ ਬਣਾਉਣੇ ਆ, ਨਵੇਂ ਪੁਲ ਬਣਾਉਣੇ ਆ, ਸੜਕਾਂ ਬਣਾਉਣੀਆਂ, ਕਾਲਜ ਬਣਾਉਣੇ, ਹਸਪਤਾਲ ਬਣਾਉਣੇ, ਆਮ ਆਦਮੀ ਕਲੀਨਿਕ ਬਣਾਉਣੇ, ਪਿੰਡਾਂ 'ਚ ਗਰਾਊਂਡ ਬਣਾਉਣੇ, ਲਾਇਬ੍ਰੇਰੀਆਂ ਬਣਾਉਣੀਆਂ। ਇਸ ਕਰਕੇ ਪਾਰਟੀਬਾਜ਼ੀ ਤੁਸੀਂ ਇਹ ਵੀ ਦੇਖੋ, ਤੁਸੀਂ ਸਭ ਇਸ ਮੀਟਿੰਗ ਨੂੰ ਰੱਖਣ ਦਾ ਇੱਕ ਪਰਪਸ ਸੀ। ਮੈਂ ਕੰਗ ਸਾਹਿਬ ਨੂੰ ਕਿਹਾ ਆਪਾਂ ਜ਼ਰੂਰ ਜਾਣਾ, ਕੰਗ ਸਾਹਿਬ ਵੀ ਸਾਡੀ ਫਰੈਟਰਨਿਟੀ ਤੋਂ, ਆਪਾਂ ਬਾਰ 'ਚ ਜਾਣਾ, ਕਿਉਂਕਿ ਵਕੀਲ ਸਾਹਿਬਾਨ ਦੀ ਜੋ ਤਾਕਤ ਹੈ ਮੈਨੂੰ ਪਤਾ। ਇਹ ਨਾ ਸਮਝੋ ਅਸੀਂ 100, 125 ਇੱਥੇ ਵਕੀਲ ਬੈਠਾ, ਇਹ ਸਮਝੋ ਕਿ ਅਸੀਂ ਅੱਜ 10,000 ਬੰਦੇ ਦੀ ਰੈਲੀ ਕਰ ਰਹੇ ਹਾਂ। ਕਿਉਂਕਿ ਇੱਕ ਵਕੀਲ ਇੱਕ ਇਨਫਲੂਐਂਸਰ ਹੁੰਦਾ, ਉਹਦੇ ਕੋਲ ਰੋਜ਼ ਪਿੰਡਾਂ ਦੇ ਬੰਦਿਆਂ ਨਾਲ ਉਹਨੂੰ ਸਭ ਪਤਾ ਹੁੰਦਾ ਕੀ ਹਲਕੇ ਚੱਲ ਰਿਹਾ, ਕਿਹੜੇ ਪਿੰਡ 'ਚ ਕਿਹਦੀ ਹਵਾ ਹੈ। ਇੱਕ ਵਕੀਲ ਇੱਕ ਇਨਫਲੂਐਂਸਰ ਹੈ। ਅਸੀਂ ਤੁਹਾਡੇ ਕੋਲ ਕੰਗ ਸਾਹਿਬ ਨਾਲ ਸਾਡੇ ਇਲਾਕੇ ਦੇ ਸਾਰੇ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਚੁੱਕੇ ਨੇ। ਤਾਂ ਪਿੰਡ ਕੱਢ ਚੁੱਕੇ ਨੇ, 33 ਪੈਸੇ ਤਾਂ ਪਿੰਡ ਹੀ ਕੱਢਤੇ ਨੇ, ਸਾਰੇ ਮੁੱਖ ਕਸਬਿਆਂ 'ਚ, ਅੱਡਿਆਂ 'ਚ ਜਾ ਚੁੱਕੇ ਨੇ। ਤੇ ਦੂਜੇ ਪਾਸੇ ਉਮੀਦਵਾਰ ਉਹ ਨੇ, ਹੁਣ ਤਾਂ 25-30 ਦਿਨ ਰਹਿ ਗਏ, ਜਿਹੜੇ ਸਾਈਟ ਸੀਇੰਗ ਕਰਨ ਆਏ ਨੇ, ਸਾਈਟ ਸੀਇੰਗ ਤੇ ਸਾਈਟ ਸੀਇੰਗ। ਐਦਾਂ ਹੀ ਬੀਜੇਪੀ ਕਹਿੰਦੀ ਹੈ 400 ਪਾਰ ਕਰਾਂਗੇ, ਹਜੇ ਤੱਕ ਉਮੀਦਵਾਰ ਨਹੀਂ ਆਇਆ, ਹਜੇ ਤੱਕ ਨਹੀਂ ਆਇਆ। ਸੋਮ ਮੰਗਲਵਾਰ ਤੋਂ ਜੀ ਨੋਮੀਨੇਸ਼ਨ ਸ਼ੁਰੂ ਹੈ। ਮੈਨੂੰ ਕੋਈ ਪੱਤਰਕਾਰ ਕਹਿੰਦਾ ਕਿ ਇੱਥੇ ਅਕਸ਼ੇ ਕੁਮਾਰ ਆ ਰਿਹਾ, ਅਕਸ਼ੇ ਕੁਮਾਰ। ਮੈਂ ਕਿਹਾ ਅੱਛਾ, ਤੇ ਮੈਂ ਕਿਹਾ ਫਿਰ ਸ਼ਾਇਦ ਉਹ ਸ਼ੂਟਿੰਗ 'ਚ ਬਿਜ਼ੀ ਹੋਣਾ, ਉਹ ਤਾਂ ਹੀ ਹਜੇ ਤੱਕ ਕਹਿੰਦੇ ਕਿ ਜਦੋਂ ਵਿਹਲਾ ਹੋਊਗਾ ਉਦੋਂ ਅਨਾਉਂਸ ਕਰ ਦਾਂਗੇ। ਇਹੀ ਮਤਲਬ ਹੋਇਆ। ਦੇਖੋ, ਦੂਜੇ ਪਾਸੇ ਜੀ ਤੁਸੀਂ you are well aware about the constitution. ਤੁਹਾਨੂੰ ਆਈਪੀਸੀ ਦਾ ਗਿਆਨ ਹੈ, ਚਲੋ ਨਵੇਂ ਐਕਟ ਬਣਾ ਦਿੱਤੇ, ਪਰ ਤੁਹਾਨੂੰ ਪਤਾ ਹੈ ਕਿ ਕੀ ਰਾਈਟਸ ਨੇ, ਕੀ ਲਾਅ ਹੈ। ਤੁਹਾਡੇ ਸਭ ਦਿਲ ਤੇ ਹੱਥ, ਇੱਥੇ ਹੋ ਸਕਦਾ ਮੇਰੇ ਨਹੀਂ, ਮੈਂ ਸਭ ਦੀ ਇੱਜ਼ਤ ਕਰਦਾ, ਸਾਰੇ ਹੀ ਆਪਣੇ ਨੇ, ਕੋਈ ਬੀਜੇਪੀ ਵਾਲਾ, ਕੋਈ ਕਾਂਗਰਸ ਨਾਲ ਜੁੜਿਆ ਬੈਠਾ ਹੋਊਗਾ, ਪਰ ਦਿਲ ਤੇ ਹੱਥ ਰੱਖ ਕੇ ਦੱਸ ਦਿਓ, we are lawyers. ਅਸੀਂ ਰੋਜ਼ ਪਤਾ ਨਹੀਂ ਮੈਂ ਕਿੰਨੀਆਂ ਬੇਲਾਂ ਕਰਾਈਆਂ ਇੱਥੇ ਰੋਪੜ, ਹੋਰ ਸ਼ਹਿਰ, ਲੁਧਿਆਣੇ, ਹਾਈ ਕੋਰਟ, ਸੁਪਰੀਮ ਕੋਰਟ। ਸਾਨੂੰ ਸਭ ਨੂੰ ਪਤਾ ਕਿ ਕਿਵੇਂ ਅੱਜ ਧੱਕਾ ਹੋ ਰਿਹਾ ਇੱਕ ਇਲੈਕਟਿਡ ਚੀਫ ਮਿਨਿਸਟਰ ਦੇ ਨਾਲ। ਉਹ ਇਲੈਕਟਿਡ ਚੀਫ ਮਿਨਿਸਟਰ ਜਿਹੜਾ ਥਰਡ ਟਾਈਮ ਸੀਐਮ ਹੈ, ਜਿਹਦੀ 17 ਚੋਂ ਕਦੀ 67, ਕਦੀ 62, ਕਦੀ 65, and there is no recovery 1 ਰੁਪਏ ਦੀ। ਆਪਾਂ ਸਾਰੇ ਵਕੀਲ ਨੇ, ਤੁਸੀਂ ਸਮਝ, ਆਮ ਬੰਦੇ ਨੂੰ ਸਮਝ, ਨੋ ਰਿਕਵਰੀ, 1 ਰੁਪਏ ਦੀ ਰਿਕਵਰੀ ਨਹੀਂ, 1 ਰੁਪਏ ਦੀ, 1 ਰੁਪਏ ਦੀ ਰਿਕਵਰੀ ਨਹੀਂ। ਮੁੱਖ ਮੰਤਰੀ ਨੂੰ ਜੇਲ੍ਹ 'ਚ ਪਾਇਆ, 45 ਦਿਨ ਹੋ ਗਏ। ਇੱਕ ਡਿਪਟੀ ਚੀਫ ਮਿਨਿਸਟਰ ਨੂੰ ਅੱਜ 15 ਮਹੀਨੇ ਹੋ ਗਏ। ਦੱਸੋ ਕਿਹੜਾ ਕੇਸ ਹੈ? ਸਾਨੂੰ ਪਤਾ ਸੀ ਰੋਜ਼ ਬੇਲਾਂ ਕਰਾਉਂਦੇ ਆ, ਕਿਹੜਾ ਇਦਾਂ ਦਾ ਕੇਸ ਹੈ ਜਿਹਦੇ 15 ਮਹੀਨੇ ਹੋ ਗਏ, 7 ਸਾਲ ਤੱਕ ਉਹਨੂੰ ਸਜ਼ਾ? ਮਨੀਸ਼ ਸਿਸੋਦੀਆ ਨੂੰ ਅੰਦਰ ਪਾਇਆ। ਸਤਿੰਦਰ ਜੈਨ 2 ਸਾਲ ਹੋ ਗਏ ਹੈਲਥ ਮਿਨਿਸਟਰ, ਉਹ ਸ਼ਖਸ ਜਿਹਨੇ ਕਨਸੈਪਟ ਦਿੱਤਾ ਸੀ ਕਿ ਮੁਹੱਲਾ ਕਲੀਨਿਕ ਦਾ ਕਨਸੈਪਟ ਦਿੱਤਾ ਸਰਕਾਰੀ, 2 ਸਾਲ ਹੋ ਗਏ ਉਹਨੂੰ ਅੰਦਰ ਰੱਖਿਆ ਹੋਇਆ। ਸੰਜੇ ਸਿੰਘ ਨੂੰ ਮਸਾਂ ਸੁਪਰੀਮ ਕੋਰਟ ਤੋਂ ਬੇਲ ਮਿਲੀ 6 ਮਹੀਨੇ ਬਾਅਦ। ਇਹ ਕੀ ਧੱਕਾਸ਼ਾਹੀ ਹੈ? ਇਸ ਕਰਕੇ and then why they want 400 seats? Why they want 400 seats? ਕਹਿੰਦੇ ਅਸੀਂ ਸੰਵਿਧਾਨ ਬਦਲਾਂਗੇ। ਪਤਾ ਨਹੀਂ ਕੀ ਕਰ ਬਾਬਾ ਸਾਹਿਬ ਅੰਬੇਦਕਰ ਦਾ, ਜਿਸ ਕਨਸਟੀਟਿਊਸ਼ਨ ਤੇ, ਜਿਸ ਸੰਵਿਧਾਨ ਤੇ ਸਾਨੂੰ ਨਾਜ਼ ਹੈ, ਜਿਸ ਸੰਵਿਧਾਨ ਕਰਕੇ ਅੱਜ ਸਾਡਾ ਦੇਸ਼ ਦੁਨੀਆ ਦੀ ਬੈਸਟ ਡੈਮੋਕ੍ਰੇਸੀ ਹੈ, ਮੋਸਟ ਪਾਵਰਫੁਲ ਡੈਮੋਕ੍ਰੇਸੀ ਹੈ, ਸਭ ਤੋਂ ਸ਼ਾਨਦਾਰ ਡੈਮੋਕ੍ਰੇਸੀ ਹੈ, ਉਸ ਸੰਵਿਧਾਨ ਨੂੰ ਬਦਲਣਾ ਚਾਹੀਦਾ। ਇਸ ਕਰਕੇ ਤੁਹਾਡੇ ਸਭ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ ਵੀ ਇਹ ਧੱਕੇਸ਼ਾਹੀ ਵਰਨਾ ਹੀ ਨਹੀਂ, ਸਭ ਨੂੰ ਆਣਾ। ਆ ਪੀਐਮਐਲਏ ਇਦਾਂ ਦਾ ਐਕਟ ਹੈ ਜਿਹਦੇ ਵਿੱਚ ਕੁਝ ਵੀ ਨਹੀਂ, ਜਿਹਨੂੰ ਮਰਜ਼ੀ ਜਦੋਂ ਮਰਜ਼ੀ ਬਿਨਾਂ ਐਵੀਡੈਂਸ ਤੋਂ ਚੱਕ ਲਓ। ਪਹਿਲਾ ਐਕਟ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਬੇਲ ਮਿਲ ਹੀ ਨਹੀਂ ਸਕਦੀ। ਤੁਸੀਂ ਤਾਂ ਸਮਝਦੇ ਹੋ। ਕੋਈ ਬਰਡਨ ਆਫ ਪ੍ਰੂਫ ਨਹੀਂ, ਤੁਹਾਨੂੰ ਬੇਲ ਦੇ ਵਿੱਚ ਇਹ ਪ੍ਰੂਵ ਕਰਨਾ ਪੈਣਾ ਕਿ ਕੋਈ ਗਿਲਟੀ ਨੂੰ ਟ੍ਰਾਇਲ ਹੈ। ਅਮੈਂਡਮੈਂਟ ਕਰਕੇ ਇਦਾਂ ਦਾ ਬਣਾਤਾ। ਇਹ ਕੱਲ ਨੂੰ ਸਾਡੇ ਤੇ ਵੀ ਹੱਥ ਪਾਉਣ। ਕੱਲੇ ਇਹ ਨਹੀਂ ਸਾਨੂੰ ਪਾਲਣ, ਸਾਨੂੰ ਕੋਈ ਡਰ ਨਹੀਂ, ਅਸੀਂ ਤਾਂ ਹਰ ਵੇਲੇ ਤਿਆਰ, ਜਦੋਂ ਮਰਜ਼ੀ। ਪਰ ਮੇਰੇ ਕਹਿਣ ਦਾ ਭਾਵ ਹੈ ਇੰਡਸਟਰੀਲਿਸਟਾਂ, ਵਪਾਰੀਆਂ ਤੇ, ਵਕੀਲਾਂ ਤੇ, ਇਹ ਸਭ ਤੇ ਹੱਥ ਪਾਉਣ। ਅੱਜ ਕਦੀ ਸੁਣਿਆ ਸੀ ਕਦੀ ਈਡੀ ਊਡੀ? ਅੱਜ ਪਿੰਡ ਦੀ ਇੱਕ ਬੁੜੀ ਨੂੰ ਵੀ ਪਤਾ ਈਡੀ ਕੀ ਹੁੰਦੀ ਹੈ। ਉਹ ਕਹਿੰਦੀ ਜਿਹੜੀ ਬੀਜੇਪੀ ਨੇ ਧੱਕਾ ਕਰਨ ਲਈ ਰੱਖੀ ਹੈ। ਤਾਂ ਇਸ ਕਰਕੇ ਜੀ ਆਪ ਸਭ you are influencers, ਤੇ ਤੁਹਾਨੂੰ ਇਹ ਬੇਨਤੀ ਹੈ, ਇਹ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਤੁਸੀਂ। ਜਦ ਤੁਸੀਂ ਕੰਮ ਕੀਤਾ, ਅੱਜ ਮੈਂ ਤੁਹਾਨੂੰ ਕੋਲ ਆ ਕੇ ਸਭ ਤੋਂ ਪਹਿਲੀ ਗੱਲ ਕਹੀ ਜੀ, ਆਹ ਕਮਰਾ ਦੇਖੋ, ਬਾਰ ਰੂਮ, ਅੱਜ ਇੱਥੇ ਏਸੀ ਲੱਗੀ, ਐਲਸੀਡੀ ਲੱਗੀ, ਸਭ ਬਣਾਇਆ। ਜੇ ਤੁਸੀਂ ਕੰਮ ਕੀਤਾ, ਤੁਸੀਂ 10 ਸਾਲ ਪ੍ਰਧਾਨ ਮੰਤਰੀ ਹੋ, ਕੰਮਾਂ ਤੇ ਕਰੋ ਨਾ ਕੰਮ। ਤੁਸੀਂ ਕੀ ਗੱਲਾਂ ਕਰਦੇ ਹੋ? ਤੁਸੀਂ ਮੰਗਲ ਸੂਤਰ ਦੀ, ਕਬਰਿਸਤਾਨ, ਹੋਰ ਹੀ ਪਾਸੇ। ਤੁਸੀਂ ਕਹੋ ਅਸੀਂ ਕੰਮ ਕੀਤਾ 10 ਸਾਲ ਚ, ਅਸੀਂ ਤੁਹਾਨੂੰ ਵੋਟ ਪਾਓ। ਨਹੀਂ, ਇਸ ਕਰਕੇ ਤੁਹਾਨੂੰ ਬੇਨਤੀ ਹੈ। ਤੇ ਅਖੀਰ ਦੇ ਵਿੱਚ ਹੁਣ ਮੈਂ ਤੁਹਾਡੇ ਵਾਲੇ ਪਾਸੇ ਆ ਜਾਣਾ। ਤੁਸੀਂ ਨਹੀਂ ਮੰਗਿਆ, ਸਾਡੇ ਸਾਰੇ ਸਾਬਕਾ ਪ੍ਰਧਾਨਾਂ ਨੇ, ਪਰ ਸਾਡੇ ਕੋਲ ਇੱਕ ਐਮਪੀ ਸਾਹਿਬ, 4 ਜੂਨ ਨੂੰ ਗੁਰੂ ਸਾਹਿਬ ਨੇ, ਮਹਾਮਾਈ ਨੇ ਤੇ ਇਹਨਾਂ ਨੇ ਕਿਰਪਾ ਕਰਨੀ ਹੈ, ਤੇ ਇੱਕ ਮੇਰੇ ਸਾਥੀ ਕੈਬਨਿਟ ਮਿਨਿਸਟਰ ਸਾਹਿਬ ਬੈਠੇ ਆ। ਦੇਖੋ, ਅਸੀਂ ਤਾਂ ਆਪਣੇ ਹਲਕੇ ਲਈ ਦੋਨਾਂ ਤੋਂ ਅਸੀਂ 5-5 ਲੱਖ ਰੁਪਏ ਲੈਣਾ ਇਸ ਵਾਰ ਤੁਹਾਡੇ ਲਈ। ਦੋਨਾਂ ਤੋਂ ਅਸੀਂ 5-5 ਲੱਖ ਰੁਪਏ ਲੈਣਾ। ਅਸੀਂ ਹੋਰ ਸ਼ਾਨਦਾਰ, ਪਿਛਲੀ ਵਾਰੀ ਮੇਰੀ ਭੈਣਾਂ ਨੇ ਕਿਹਾ ਸੀ ਇਹਨਾਂ ਨੂੰ ਵੂਮਨ ਬਾਰ ਰੂਮ ਵੱਖਰਾ ਚਾਹੀਦਾ, ਸਾਨੂੰ ਲਾਇਬ੍ਰੇਰੀ ਚਾਹੀਦੀ ਹੈ, ਅਸੀਂ ਇੱਥੇ ਕੋਈ ਨਾ ਕੋਈ ਸਪੋਰਟਸ ਐਕਟੀਵਿਟੀ ਲਈ ਕੁਝ ਹੋਵੇ ਵਕੀਲਾਂ ਦੀ ਕੋਈ, ਅਸੀਂ ਇਹ ਸਭ ਕੁਝ ਅਸੀਂ ਦੋਨਾਂ ਤੋਂ, ਮੈਂ ਦੋਨੋਂ ਮੇਰੇ ਵੱਡੇ ਭਰਾ ਨੇ, ਹੱਥ ਜੋੜ ਕੇ ਅਸੀਂ 5-5 ਲੱਖ ਰੁਪਏ ਉਹ ਵੀ ਲੈਣਾ। ਮੇਰੇ ਕੋਲ ਤਾਂ ਖੁੱਲੇ ਖਾਤੇ, ਜਦੋਂ ਮਰਜ਼ੀ ਤੁਸੀਂ ਲੈ ਲਿਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਅੱਜ ਉਹ ਟਾਈਮ ਹੈ ਜੀ ਵੀ ਸਾਨੂੰ ਕਿਸੇ ਵੀ ਪਿੰਡ 'ਚ ਜਾਈਏ, ਸ਼ਹਿਰ 'ਚ ਜਾਈਏ, ਸਾਨੂੰ ਲੋਕ ਇਹ ਨਹੀਂ ਕਹਿੰਦੇ ਕਿ ਆਹ ਸਮੱਸਿਆ ਹੈ। ਲੋਕ ਉਲਟਾ ਸਾਡਾ ਧੰਨਵਾਦ ਕਰਦੇ ਕਿ ਮੰਤਰੀ ਸਾਹਿਬ, ਤੁਸੀਂ ਇਹਦਾ ਆਹ ਹੱਲ ਪੂਰਾ ਕਰਵਾਇਆ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਹੈ ਮੰਤਰੀ ਸਾਹਿਬ ਦਾ ਜੀ। ਉਸ ਤੋਂ ਬਾਅਦ ਨੰਬਰ 2 ਤੇ ਮੈਂ ਐਮਪੀ ਸਾਹਿਬ ਨੂੰ ਵੀ ਦੱਸਣਾ ਚਾਹਾਂਗਾ, ਜਿੰਪਾ ਜੀ ਨੂੰ ਮੈਂ ਹੁਣੇ ਦੱਸ ਕੇ ਹਟਿਆ ਵੀ ਜੋ ਬਾਰ ਰੂਮ ਹੈ, ਇਹ ਵੀ ਮੰਤਰੀ ਸਾਹਿਬ ਦੀ ਦੇਣ ਹੈ ਜੀ ਸਾਡੇ ਬਾਰ ਲਈ। ਇਸ ਤੋਂ
ਪੁਰੀ ਸਾਹਿਬ ਠੀਕ ਠਾਕ ਹੋ? ਅੱਗੇ ਆਓ, ਆਓ। ਸਤਿ ਸ਼੍ਰੀ ਅਕਾਲ ਭੈਣ, ਠੀਕ ਠਾਕ ਹੋ? ਕੀ ਹਾਲ ਹੈ ਕੈਂਟ ਸਾਹਿਬ, ਠੀਕ ਠਾਕ? ਕੀ ਹਾਲ
ਇੱਕ ਹੀ ਰੱਖਿਆ।
ਮੈਨੂੰ ਜਿੱਥੇ ਆਉਣ ਦਾ ਮੌਕਾ ਮਿਲਿਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਾਰੇ ਭਰਾਵਾਂ ਦੇ, ਇਸ ਧਰਤੀ ਨੂੰ ਨਮਨ ਕਰਦਿਆਂ ਮੈਂ ਜਿਹੜੇ ਬਾਰ ਕੌਂਸਲ ਦੇ ਪ੍ਰਧਾਨ ਸਾਹਿਬਾਨ, ਵਰਿਸ਼ਠ ਤੁਹਾਡੇ ਐਡਵੋਕੇਟ ਸਾਹਿਬਾਨ ਔਰ ਸਾਰੇ ਸਾਥੀ ਔਰ ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ, ਮੇਰੇ ਛੋਟੇ ਭਰਾ ਹਰਜੋਤ ਸਿੰਘ ਜੀ ਬੈਂਸ, ਜਿਹੜੇ ਕਿ ਮੈਂ ਕਹਿ ਸਕਦਾ ਸਭ ਤੋਂ ਯੰਗ ਐਮਐਲਏ ਚੋਂ ਹੈ ਔਰ ਇਸ ਉਮਰ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਹੁਤ ਅਹਿਮ ਮਹਿਕਮਾ ਐਜੂਕੇਸ਼ਨ, ਜਿੱਥੋਂ ਮੈਂ ਕਹਿ ਸਕਦਾ ਸਾਰੇ ਸਮਾਜ ਦੀ ਗੜ੍ਹਤ ਹੁੰਦੀ ਹੈ, ਉਹ ਇਹਨਾਂ ਕੋਲ ਹੈ ਔਰ ਬੜੇ ਬਖੂਬੀ ਨਿਭਾ ਰਹੇ ਆ ਔਰ ਬੜੇ ਕ੍ਰਾਂਤੀਕਾਰੀ ਜਿਹੜੇ ਰੈਵੋਲੂਸ਼ਨਸ ਹੈਗੀਆਂ ਐਜੂਕੇਸ਼ਨ ਚ ਆ ਰਹੀਆਂ। ਔਰ ਅੱਜ ਸਾਰੇ ਅਸੀਂ ਇਕੱਠੇ ਹੋਏ, ਤੁਹਾਨੂੰ ਪਤਾ ਮਾਲਵਿੰਦਰ ਸਿੰਘ ਜੀ ਕੰਗ, ਪਾਰਟੀ ਜਦੋਂ ਕਿਸੇ ਨੂੰ ਪ੍ਰਵਕਤਾ ਬਣਾਉਂਦੀ ਹੈ ਤਾਂ ਬੜੇ ਸੋਚ ਸਮਝ ਕੇ ਬਣਾਉਂਦੀ ਹੈ ਔਰ ਸਰਕਾਰ ਆਉਣ ਤੋਂ ਪਹਿਲਾਂ ਵੀ ਔਰ ਸਰਕਾਰ ਆਉਣ ਤੋਂ ਬਾਅਦ ਵੀ ਉਹ ਜ਼ਿੰਮੇਵਾਰੀ ਨਿਭਾ ਰਹੇ ਸੀ। ਔਰ ਬੜੇ ਮੈਂ ਕਹਿ ਸਕਦਾ ਤੁਹਾਡੇ ਸਾਰਿਆਂ ਦੇ ਅਸੀਂ ਖੁਸ਼ਕਿਸਮਤ ਹਾਂ ਕਿ ਜਿੱਥੇ ਇਹ ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਉੱਥੇ ਇਹੋ ਜਿਹੇ ਕੈਂਡੀਡੇਟ ਜਿਹੜੇ ਜਿਨ੍ਹਾਂ ਨੇ, ਮੈਂ ਕਹਿ ਸਕਦਾ, ਜਿਹਨੇ ਯੂਨੀਵਰਸਿਟੀ ਦੀ ਪੋਲਿਟਿਕਸ ਦੇਖੀ ਹੈ ਔਰ ਬੜੇ ਹੀ ਉਹਨੂੰ ਮਿੱਠੇ ਤਰੀਕੇ ਨਾਲ, ਕਦੀ ਇਹ ਨਹੀਂ ਹੈ ਵੀ ਇਹਨਾਂ ਨੂੰ ਮੈਂ ਨਹੀਂ ਕਦੀ ਜਦੋਂ ਐਜ਼ ਏ ਪ੍ਰਵਕਤਾ ਵੀ ਬੋਲਦੇ ਦੇਖਣਾ ਹੁੰਦਾ, ਕਈ ਵਾਰੀ ਬੰਦਾ ਪੇਸ਼ੈਂਸ ਲੂਜ਼ ਕਰਦਾ, ਪ੍ਰਵਕਤਾ ਲਈ ਬੜਾ ਔਖਾ ਹੁੰਦਾ। ਕਈ ਵਾਰੀ ਅਗਲਾ ਜਾਣਬੁੱਝ ਕੇ ਤੁਹਾਨੂੰ ਚੈਲੰਜ ਕਰਦਾ ਵੀ ਇਹ ਕੁਝ ਬੋਲੇ ਤੇ ਲੋਕਾਂ 'ਚੋਂ ਗੱਲ ਕਰੇ, ਲੇਕਿਨ ਮੈਂ ਨਹੀਂ ਕਦੇ ਦੇਖਿਆ। ਸੋ ਇਹ ਬੜੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਸੀ ਔਰ ਅੱਜ ਜਿਹੜਾ ਪਾਰਟੀ ਨੇ ਬਹੁਤ ਸੋਚ ਸਮਝ ਕੇ ਇਹਨਾਂ ਨੂੰ ਇੱਥੋਂ ਜਿਹੜਾ ਐਜ਼ ਐਮਪੀ ਕੈਂਡੀਡੇਟ ਉਤਾਰਿਆ, ਉਹ ਮੈਂ ਕਹਿੰਦਾ ਜਿੱਦਾਂ ਤੁਹਾਡੇ ਕੋਲ ਨਫੀਸ ਹੀਰਾ, ਹਰਜੋਤ ਸਿੰਘ ਜੀ ਬੈਂਸ, ਜਿੱਥੇ ਤੁਸੀਂ ਪਹਿਲੇ ਉਹਨਾਂ ਦੇ ਮੇਰੇ ਆਉਣ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ, ਤਕਰੀਬਨ ਮੈਂ 25-30 ਮਿੰਟ ਪਹਿਲਾਂ ਆ ਗਿਆ ਸੀ ਤੇ ਸਾਰੀਆਂ ਗੱਲਾਂ ਔਰ ਜਿੱਥੇ ਬਾਰ ਇਸ ਕੌਂਸਲ ਬਾਰ ਰੂਮ ਦੀ ਗੱਲ ਕੀਤੀ ਹੈ, ਇਹਦੀ ਉਸਾਰੀ ਦੀ ਗੱਲ ਕੀਤੀ ਬੜੇ ਅੱਛੇ ਤਰੀਕੇ ਦੇ ਨਾਲ। ਤਾਂ ਮੈਂ ਕਹਿ ਸਕਦਾ ਇੱਥੇ ਜਿਹੜਾ ਵਕੀਲ ਵਰਗ ਹੈ, ਇਹਨਾਂ ਤੋਂ ਉੱਤੇ ਤਾਂ ਕੋਈ ਗੱਲ ਨੂੰ ਸਮਝ ਨਾ ਪਹੁੰਚਾ ਸਕਦਾ ਲੋਕਾਂ ਦੇ ਵਿੱਚ। ਤਾਂ ਬਿਲਕੁਲ ਸਹੀ ਗੱਲ ਹੈ ਵੀ 10,000 ਬੰਦੇ ਤੱਕ ਤਾਂ ਮੈਸੇਜ ਇੱਥੋਂ ਜਾ ਰਿਹਾ।
ਸੋ ਮੈਂ ਇਹ ਜਿਹੜੀ ਗੱਲ ਸਰਕਾਰ ਦੀ ਗੱਲ ਹੈ, ਸਾਰੀ ਗੱਲ ਹਰਜੋਤ ਬੈਂਸ ਜੀ ਕਰਕੇ ਗਏ ਤੁਹਾਡੇ ਨਾਲ, ਕਿਉਂਕਿ ਮਾਲਵਿੰਦਰ ਜੀ ਨੇ ਆਪਣਾ ਤੁਹਾਨੂੰ ਸਹੀ ਮਿਸ਼ਨ ਵੀ ਦੱਸਣਾ, ਉਹਨਾਂ ਨੇ ਗੱਲ ਕਰਨੀ ਹੈ। ਮੈਂ ਸਿੰਪਲੀ ਗੱਲ ਕਰਾਂਗਾ ਵੀ ਸਾਡੇ ਕੋਲ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਬਦਲਾਵ ਲੈ ਕੇ ਆਂਦਾ, ਕੋਈ ਛੋਟੀ ਗੱਲ ਨਹੀਂ ਸੀ। ਮੈਂ ਪੰਜ ਇਲੈਕਸ਼ਨ ਲੜੇ ਆਪ ਖੁਦ ਹੀ, ਚਾਰ ਚਾਹੇ ਐਜ਼ ਕਾਰਪੋਰੇਟਰ ਲੜੇ, ਪੰਜ ਪੰਜ ਤੇ ਇੰਡੀਪੈਂਡੈਂਟ ਕਾਰਪੋਰੇਟਰ ਵੀ ਲੜਿਆ। ਇੱਕ ਪਰਿਵਾਰ ਨੇ ਮਿਲਿਆ ਛੇ ਇਲੈਕਸ਼ਨ ਅਸੀਂ ਜਿਹੜੇ ਹੈਗੇ ਮੈਂ ਕਹਿ ਸਕਦਾ ਵੀ ਜਿੱਤੇ। ਔਰ ਲੇਕਿਨ ਮੈਂ ਬੜੀਆਂ ਸਾਰੀਆਂ ਸਰਕਾਰਾਂ, ਰਾਜਨੀਤੀ ਦਾ ਜਿੱਦਾਂ ਕਹਿੰਦਾ ਸ਼ੌਂਕ ਹੁੰਦਾ, ਉਹ ਵੀ ਸੀਗਾ ਬਚਪਨ ਚ, ਪਰ ਇਹ ਜਿਹੀ ਸਰਕਾਰ ਮੈਂ ਤੁਹਾਨੂੰ ਦਿਲੋਂ, ਮੈਂ ਸਿਰਫ ਆਮ ਆਦਮੀ ਪਾਰਟੀ ਸਰਕਾਰ ਦਾ ਪਾਰਟ ਹੋਣ ਕਰਕੇ ਨਹੀਂ ਕਹਿ ਰਿਹਾ, ਜਾਂ ਐਮਐਲਏ ਹੋਣ ਕਰਕੇ ਨਹੀਂ ਕਹਿ ਰਿਹਾ, ਜਾਂ ਵਜ਼ੀਰ ਹੋਣ ਕਰਕੇ ਨਹੀਂ ਕਹਿ ਰਿਹਾ। ਗਰਾਊਂਡ ਜ਼ੀਰੋ ਤੇ ਮੁੱਖ ਮੰਤਰੀ ਕੰਮ ਕਰਨ ਵਾਲੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ। ਤੁਸੀਂ ਮੈਨੂੰ ਅਗਰ ਸਰਕਾਰ ਦੀ ਜਿਹੜੀਆਂ ਉਪਲਬਧੀਆਂ 2 ਸਾਲ ਦੀਆਂ ਸਾਰੀਆਂ ਦੱਸ ਕੇ ਬੈਂਸ ਸਾਹਿਬ, ਐਜੂਕੇਸ਼ਨ ਦੀ ਗੱਲ ਕੀਤੀ ਹੈ, ਐਮਪਲੋਇਮੈਂਟ ਦੀ ਗੱਲ ਹੋ ਰਹੀ ਹੈ, ਸੜਕ ਸੁਰੱਖਿਆ ਸਕੀਮ ਦੀ ਗੱਲ ਹੋ ਰਹੀ ਹੈ, ਆਮ ਆਦਮੀ ਕਲੀਨਿਕ ਦੀ ਗੱਲ ਹੋ ਰਹੀ ਹੈ, ਬੜੀ ਵੱਡੀ ਫ੍ਰੀ ਬਿਜਲੀ ਦੀ ਗੱਲ ਹੋਈ ਹੈ, ਬਹੁਤ ਬੜੀ ਹੈ। ਫ੍ਰੀ ਬਿਜਲੀ ਦਾ ਮੈਂ ਤੁਹਾਨੂੰ ਦੱਸਣ ਲੱਗਾ, ਬਹੁਤ ਸਾਰੇ ਲੋਕ ਸੋਚਦੇ ਵੀ ਯਾਰ ਫ੍ਰੀ 1000 ਕਰੋੜ ਰੁਪਏ ਦਾ ਆਫਿਸ ਬਣਿਆ ਇਹਨਾਂ ਦਾ, ਕੋਈ ਦੱਸ ਸਕਦੇ ਹੋ ਕਿੱਥੇ ਉਹਦਾ ਵੀ ਕਿੱਦਾਂ ਬਣਦੇ ਆ? ਇਹ ਇਲੈਕਸ਼ਨ ਕਿੱਥੋਂ ਲੜ ਰਹੇ? ਇਹ ਸਿਰਫ ਔਰ ਸਿਰਫ ਰਾਜਨੀਤੀ ਹੈ ਔਰ ਸਿਰਫ ਉਹਨਾਂ ਨੂੰ ਇਸ ਕਰਕੇ ਕੀਤਾ ਗਿਆ, ਬੰਦ ਕੀਤਾ ਗਿਆ ਵੀ ਅਸੀਂ ਆ ਜਿਹੜਾ ਹੈਗਾ ਇਹ ਇਲੈਕਸ਼ਨ ਤੋਂ ਬਾਅਦ ਦੇਖਿਓ ਤੁਸੀਂ, ਇਹਨਾਂ ਨੇ ਬੈਕਫੁੱਟ ਤੇ ਆ ਜਾਣਾ ਈਡੀ ਨੇ ਆਪਣੇ ਆਪ ਆਇਆ, ਤੁਹਾਡੇ ਸਾਹਮਣੇ ਹੀ ਗੱਲ ਹੈ। ਤੋ ਈਡੀ ਨੇ ਵੀ ਬਚਣਾ ਨਹੀਂ ਕਰਨਾ, ਅਫਸਰ ਉਹ ਵੀ ਜਵਾਬਦੇਹ ਬੈਠੇ ਆ ਵੀ ਆਫਟਰ ਆਲ ਕਿੱਦਾਂ ਧੱਕਾ ਕਰਦੇ ਰਹੇ। ਤਾਂ ਮੈਂ ਜ਼ਿਆਦਾ ਟਾਈਮ ਲੈ ਲਿਆ ਮੈਨੂੰ ਲੱਗਦਾ, ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ, ਤੁਹਾਡੇ ਕੋਲ ਬਹੁਤ ਅੱਛੇ ਕੈਂਡੀਡੇਟ, ਬਹੁਤ ਹੀ ਮਿੱਠੇ। ਮੈਂ 3 ਸਾਲ ਤੋਂ ਤਾਂ ਲਗਾਤਾਰ ਮੇਰਾ ਨਾਤਾ ਹੈ ਔਰ ਜਦੋਂ ਤੁਹਾਨੂੰ ਇਦਾਂ ਦਾ ਮੈਂਬਰ ਪਾਰਲੀਮੈਂਟ ਮਿਲ ਜਵੇ ਤੇ ਫੰਡ ਦੀ ਗੱਲ ਕੀਤੀ ਹੈ ਤੇ ਇਕੱਲੇ ਇਹਨਾਂ ਨੇ ਫੰਡ ਨਾਲ ਸਾਥ ਦਿੱਤਾ। ਮੈਂਬਰ ਪਾਰਲੀਮੈਂਟ ਕੋਲ ਬੜੀ ਕਿਰਪਾ ਹੁੰਦੀ ਹੈ ਰੱਬ ਦੀ, ਜਿੱਥੇ ਉਹ ਵੱਡਾ ਕੱਲ ਨੂੰ ਵੱਡਾ ਇੱਥੇ ਕੋਈ ਇੰਡਸਟਰੀ ਲੈ ਕੇ ਆ ਸਕਦੇ ਆ, ਕੋਈ ਹੋਰ ਟੂਰਿਜ਼ਮ ਲਈ, ਕਿਉਂਕਿ ਟੂਰਿਜ਼ਮ ਦੇ ਲਈ ਇਹ ਬੈਸਟ ਇਲਾਕਾ ਹੈ ਕਿ ਜਦੋਂ ਅਸੀਂ ਉਸ ਇਲਾਕੇ ਨੂੰ ਟੂਰਿਜ਼ਮ ਸਪੌਟ ਬਣਾਤਾ ਤੇ ਡੈਫੀਨੇਟਲੀ ਉਸ ਇਲਾਕੇ ਦੀ ਜਿਹੜੀ ਨੁਹਾਰ ਬਦਲ ਜਾਂਦੀ ਹੈ। ਸੋ ਇਹਨਾਂ ਕੋਲ ਫੰਡ ਵੀ ਹੋਣਾ, ਤੁਹਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਰਹਿਣੀ। ਔਰ ਆ ਬਾਰ ਕੌਂਸਲ ਦਾ ਜਿਹੜਾ ਤੁਹਾਨੂੰ ਤੁਸੀਂ ਆਪਣੇ ਆਪ ਹੀ ਮੇਰੇ ਆਉਣ ਤੋਂ ਪਹਿਲਾਂ ਤੁਹਾਡੇ ਜੀ ਇਹ ਸਾਰੀ ਗੱਲ ਭਾਰਦਵਾਜ ਸਾਹਿਬ ਕਰਦੇ ਪਏ ਸੀ। ਸੋ ਤੁਹਾਡੇ ਪ੍ਰਧਾਨ ਜੀ ਨਗਰ ਕੌਂਸਲ ਦੇ ਬੈਠੇ ਆ, ਹੋਰ ਵਰਿਸ਼ਠ ਵਕੀਲ ਬੈਠੇ ਆ, ਸਾਰੇ ਜ਼ਿੰਮੇਵਾਰ ਬੰਦੇ ਮੈਨੂੰ ਲੱਗਦਾ ਇੱਥੇ ਬੈਠੇ ਆ। ਔਰ ਮੈਨੂੰ ਇਸ ਬਹਾਨੇ ਬੈਂਸ ਸਾਹਿਬ ਤੁਸੀਂ ਸਾਰੇ ਦਰਸ਼ਨ ਕਰਨ ਦਾ, ਨਮਸਤੇ ਕਰਨ ਦਾ ਮੌਕਾ ਦਿੱਤਾ, ਮੈਂ ਤਾਂ ਇਹ ਵੀ ਧੰਨਵਾਦ ਕਰਦਾ, ਰੂਬਰੂ ਹੋਇਆ ਸਾਰਿਆਂ ਦੇ ਬਾਰ ਕੌਂਸਲ ਦੇ। ਸੋ ਮੈਨੂੰ ਲੱਗਦਾ ਹੈ ਵੀ ਇਹ ਜਿਹੜੀਆਂ ਤੁਹਾਡੀਆਂ ਵੋਟਾਂ ਨੇ ਜੀ, ਇਹ ਤੇ ਇਹਨਾਂ ਦੇ ਪਰਿਵਾਰਾਂ ਦੀਆਂ ਜਾਂ ਇਹਨਾਂ ਦੇ ਯਾਰਾਂ ਦੋਸਤਾਂ ਦੀਆਂ ਜਾਂ ਅੱਗੇ ਰਿਸ਼ਤੇਦਾਰਾਂ ਦੀਆਂ ਇਸ ਇਲਾਕੇ ਦੇ ਵਿੱਚੋਂ ਨਹੀਂ ਤਾਂ ਕਿਤੇ ਵੀ ਨਹੀਂ ਜਾਂਦੀ, ਇੱਕ ਵੀ ਨਹੀਂ ਜਾਣੀ, ਇੱਕ ਵੀ ਨਹੀਂ ਜਾਣ ਲੱਗੀ ਇੱਥੋਂ। ਸੋ ਬਹੁਤ ਬਹੁਤ ਧੰਨਵਾਦ ਕਰਦਾ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਰਾਮ ਰਾਮ ਹੈ, ਸਭ ਨੂੰ ਜੈ ਜੈ ਹਿੰਦ ਕਹਿਣਾ ਜੀ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇੱਕ ਪਰਿਵਾਰ ਜਨਰਲ ਵਰਗ ਦਾ ਪਰਿਵਾਰ ਸੀ, ਬਿਜਲੀ ਬੋਰਡ ਨੇ ਉਹਨੂੰ 17,000 ਪੈਨਲਟੀ ਪਾਉਂਦੇ ਪਾਉਂਦੇ ਉਹਦੇ 92 93,000 ਰੁਪਇਆ ਕਰ ਦਿੱਤਾ। ਔਰ 5 ਸਾਲ ਉਹ ਪਰਿਵਾਰ ਹਨੇਰੇ 'ਚ ਰਿਹਾ। ਦੋ ਲੜਕੀਆਂ ਔਰ ਇੱਕ ਲੜਕਾ, 50-50 ਸਾਲ ਤੋਂ ਉੱਤੇ ਉਮਰ, ਉਹਨਾਂ ਕੋਲ 92,000 ਰੁਪਇਆ ਨਹੀਂ ਸੀ। ਲੇਕਿਨ ਸਰਕਾਰ ਆਉਣ ਤੋਂ ਬਾਅਦ ਉਹਨਾਂ ਦਾ ਜਦੋਂ ਕਨੈਕਸ਼ਨ ਲੱਗ ਗਿਆ, ਮੈਂ ਉਹਨਾਂ ਕੋਲ ਜਦੋਂ ਮਿਲਣ ਗਿਆ ਉਸ ਪਰਿਵਾਰ ਨੂੰ, ਕਹਿੰਦੇ ਜੀ ਜੁਗ ਜੁਗ ਜੀਵੇ ਸਰਦਾਰ ਭਗਵੰਤ ਸਿੰਘ ਜੀ ਮਾਨ, ਅਰਵਿੰਦ ਕੇਜਰੀਵਾਲ, ਕਿ ਸਾਡਾ ਕਨੈਕਸ਼ਨ ਦੁਬਾਰਾ 5 ਸਾਲ ਬਾਅਦ ਲੱਗਾ ਤੇ 92,000 ਰੁਪਇਆ ਸਾਡੇ ਲਈ ਰੱਬ ਤੋਂ ਪਾਉਣ ਦਾ ਬਰਾਬਰ ਸੀਗਾ, ਸਾਡਾ ਜਿਹੜਾ ਬਿੱਲ ਮਾਫ ਹੋਇਆ। ਤੇ ਮੈਂ ਮਤਲਬ ਇੰਨੀ ਗਰੀਬੀ ਸੀ ਘਰ ਦੇ ਵਿੱਚ ਔਰ ਸਾਰੇ ਅੱਛੇ ਘਰ ਸੀਗੇ ਆਲੇ ਦੁਆਲੇ, ਲੇਕਿਨ ਉਹਨਾਂ ਵਿਚਾਰਿਆਂ ਦਾ ਕੀ ਸਮਝ ਨਹੀਂ ਸੀ ਆ ਰਿਹਾ ਕੀ ਕਰਨ। 5 ਸਾਲ ਹਨੇਰੇ 'ਚ ਬੈਠੇ ਰਹੇ ਪੂਰਾ ਪਰਿਵਾਰ, ਚਾਰ ਜੀ ਸੀ ਮੈਂ ਪਰਿਵਾਰ ਦੇ, ਉਹਨਾਂ ਨੇ ਇੰਨੀਆਂ ਦੁਆਵਾਂ ਦਿੱਤੀਆਂ। ਸੋ ਮੈਂ ਦੱਸਦਾ, ਇਹ ਇੱਕ ਛੋਟੀ ਜੀ, ਲੋਕਾਂ ਨੂੰ ਲੱਗਦਾ ਵੀ ਇੱਕ ਛੋਟੀ ਉਪਲਬਧੀ ਹੈ, ਲੇਕਿਨ ਜਿਹਨੂੰ ਮਿਲੀ ਹੈ ਉਹਨੂੰ ਦੇਖੋ, ਜਿੱਦਾਂ ਇਹਨਾਂ ਨੇ ਪਹਿਲਾਂ ਗੱਲ ਕੀਤੀ ਹੈ ਵੀ ਜਿਹਨਾਂ ਨੂੰ ਮਿਲੀ ਹੈ। ਔਰ ਮੇਰੇ ਲਿਹਾਜ਼ ਨਾਲ ਸਰਕਾਰ ਦੀ ਸਭ ਤੋਂ ਵੱਡੀ ਉਪਲਬਧੀ ਜੋ ਇੱਕ ਬਹੁਤ ਬੜੀ ਹੋਰ ਹੈ ਵੀ ਜਿਹੜੇ ਵੀਰ ਜਵਾਨ ਆਪਣੇ ਬਾਰਡਰ ਲਈ ਆਪਣੀ ਜਾਨ ਉਹਨਾਂ ਦੇ ਕੁਰਬਾਨ ਕਰ ਦਿੰਦੇ ਆ, ਉਹਨਾਂ ਦੇ ਪਰਿਵਾਰ ਬਾਅਦ ਚੋਂ ਦੇਖਦੇ ਪਏ ਸੀ ਕਿੱਦਾਂ ਜ਼ਿੰਦਗੀ ਕੱਟਣੀ ਹੈ। ਬੜਾ ਵੱਡਾ ਕੁਐਸਚਨ ਹੁੰਦਾ ਉਹਨਾਂ ਪਰਿਵਾਰਾਂ ਦਾ। ਤੇ ਅਸੀਂ ਦੇਖਦੇ ਰਹੇ ਹਾਂ, ਅਕਸਰ ਅਸੀਂ ਬੜਾ ਚਿਰ ਪਾਰਟ ਰਹੇ ਹਾਂ, ਰਾਜਨੀਤੀ ਦੇਖਦੇ ਰਹੇ ਹਾਂ, ਤੇ ਪਤਾ ਲੱਗਦਾ ਵੀ ਸ਼ਹੀਦ ਆ, ਉਹਨਾਂ ਦੀ ਵਿਡੋ ਆ ਜਾਂ ਉਹਨਾਂ ਦਾ ਪਰਿਵਾਰ ਆ, ਮਾਂ-ਬਾਪ ਆਏ, ਉਹਨਾਂ ਨੂੰ ਦੋ ਸਿਲਾਈ ਮਸ਼ੀਨਾਂ ਦੇ ਦਿੱਤੀਆਂ, ਕੋਈ ਹੋਰ ਕੋਈ ਮਾੜੀ ਮੋਟੀ ਰਾਸ਼ੀ ਦੇ ਦਿੱਤੀ ਕਿਸੇ ਨੇ, ਤੇ ਬੜਾ ਦੁੱਖ ਹੁੰਦਾ ਸੀ ਵੀ ਦੇਖੋ ਇਹ ਪਰਿਵਾਰ ਕਿੱਦਾਂ ਕੱਟ ਗਿਆ, ਬੱਚਿਆਂ ਦੀ ਕੱਲ੍ਹ ਨੂੰ ਇਹਨਾਂ ਦੇ ਜੀਵਨ ਦਾ ਸਵਾਲ ਹੈ, ਮਾਂ-ਬਾਪ ਦੇ ਜੀਵਨ ਦਾ ਸਵਾਲ ਹੈ। ਲੇਕਿਨ ਮੇਰੇ ਲਿਹਾਜ਼ ਨਾਲ ਸਭ ਤੋਂ ਵੱਡੀ ਉਪਲਬਧੀ ਹੈ ਜੋ ਇੱਕ ਉਪਲਬਧੀ ਹੈ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਔਰ ਅਰਵਿੰਦ ਕੇਜਰੀਵਾਲ ਸਾਹਿਬ ਦੀ, ਦਿੱਲੀ 'ਚ ਵੀ ਇਦਾਂ ਸੀਗਾ ਵੀ ਉਹ ਜਿਹੜਾ ਜਾ ਕੇ 1 ਕਰੋੜ ਰੁਪਈਆ ਮੁੱਖ ਮੰਤਰੀ ਆਪਣੇ ਕਰ ਕਮਲਾਂ ਨਾਲ ਜਾਂ ਉਹਨਾਂ ਦਾ ਕੋਈ ਵਜ਼ੀਰ ਜਾਂ ਉਹਨਾਂ ਦਾ ਕੋਈ ਆਫੀਸਰ ਜਾ ਕੇ ਦਿੰਦਾ, ਤਾਂ ਕਿ ਉਹ ਪਰਿਵਾਰ ਜਿਹੜਾ ਹੈ ਜ਼ਿੰਦਗੀ ਆਪਣੀ ਅੱਛੀ ਤਰ੍ਹਾਂ ਨਾਲ ਉਹਨਾਂ ਦੇ ਬੱਚੇ ਪੜ੍ਹ ਸਕਣ, ਕੱਟ ਸਕਣ। ਇਹ ਕੋਈ ਛੋਟੀ ਉਪਲਬਧੀ ਨਹੀਂ ਹੈ ਔਰ ਜ਼ਿੰਮੇਵਾਰੀ ਸਾਡੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਕਿਉਂ ਭੱਜਦੀਆਂ ਰਹੀਆਂ? ਅਗਨੀਵੀਰ ਲਿਆਂਦਾ ਇਹਨਾਂ ਨੇ, ਤੇ 4 ਸਾਲ ਬਾਅਦ ਬੱਚਾ ਜਿਹਨੂੰ ਤੁਸੀਂ ਫੁੱਲ ਟ੍ਰੇਨਿੰਗ ਦੇ ਦਿੱਤੀ, ਦੇਖੋ ਨਾ, ਸੋਚਣ ਵਾਲੀ ਗੱਲ ਹੈ, ਉਹਨੂੰ ਤੁਸੀਂ ਤੋਪ ਚਲਾਣੀ ਸਿਖਾਤੀ, ਉਹਨੂੰ ਅਸਾਲਟ ਚਲਾਣੀ ਸਿਖਾਤੀ, ਉਹਨੂੰ ਆਪਰੇਸ਼ਨ ਕਰਨੇ ਬੜੇ ਬੜੇ ਸਿਖਾਤੇ, ਔਰ 4 ਸਾਲ ਬਾਅਦ ਜਦੋਂ ਜਾਏਗਾ ਤਾਂ ਉਹ ਡਿਸਟਰਬ ਹੋ ਜਾਏਗਾ।
ਉਹ ਬਹੁਤ ਵੱਡੀ, ਬਹੁਤ ਨਾਕਾਮਯਾਬੀ ਸੀ ਇਹ ਸਰਕਾਰ ਦੀ ਜਿਹੜੀ ਇਸ ਵੇਲੇ ਰਾਜ ਕਰ ਰਹੀ ਹੈ। ਉਹਨਾਂ ਨੇ ਮੈਨੂੰ ਲੱਗਦਾ ਵਿਚਾਰਕ ਹੀ ਉਹਨਾਂ ਦੇ ਵਿੱਚ ਕੋਈ ਨਹੀਂ, ਜਿਹਨੇ ਸੋਚਿਆ ਨਹੀਂ ਕਦੇ ਵੀ ਇਹ ਬੱਚਾ 20 ਸਾਲ ਦੀ ਉਮਰ, 24 ਸਾਲ ਜਦੋਂ ਆ ਜਾਏਗਾ ਤੇ ਫਿਰ ਕੀ ਕਰੇਗਾ। ਅਸੀਂ ਕਹਿੰਦੇ ਨਾ ਇਹਨੂੰ ਟ੍ਰੇਨਿੰਗ ਮਿਲੀ ਹੈ, ਟ੍ਰੇਨਿੰਗ ਲੈ ਕੇ ਆਇਆ ਬਾਰਡਰ, ਤਾਂ ਤੁਸੀਂ ਤਾਂ ਆਪ ਟ੍ਰੇਨਿੰਗ ਦੇ ਕੇ ਉਹਨੂੰ ਕੀ ਉਹਦਾ ਭਵਿੱਖ ਦਾ ਸੋਚਿਆ ਤੁਸੀਂ? ਜਦਕਿ ਆਰਮੀ 'ਚ ਬੱਚਾ ਜਾਂਦਾ, 15 ਸਾਲ ਦੀ ਟ੍ਰੇਨਿੰਗ ਸਾਜਦਾ, 15 ਸਾਲ ਦੇ ਵਿੱਚ ਜਾਣਾ, ਮੇਰਾ ਫਿਊਚਰ ਜਿਹੜਾ ਇਹ ਬਾਰਡਰ ਨਾਲ ਜੁੜ ਗਿਆ, ਮੇਰੀ ਜਾਨ ਵੀ ਚੱਲ ਜਾਊ ਤਾਂ ਵੀ ਮੇਰੇ ਬਾਰਡਰ ਨਾਲ ਜੁੜਿਆ। ਸੋ ਇਹ ਚੀਜ਼ਾਂ ਜਿਹੜੀਆਂ ਸੀ, ਇਹਨਾਂ ਨੇ ਪਤਾ ਨਹੀਂ ਕੀ ਸੋਚਦੇ ਰਹੇ ਆ। ਔਰ PMLA act ਦੀ ਗੱਲ ਕੀਤੀ ਹੈ, ਵਕੀਲਾਂ ਨੂੰ ਬੜੀ ਕੌਣ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਇਆ ਅੱਜ ਤੱਕ ਬੈਂਸ ਸਾਹਿਬ ਵੀ ਇਹ ਮਤਲਬ ਇਹ ਜਿਹੜਾ ਐਮਰਜੈਂਸੀ ਅਗਰ ਲੱਗੀ ਸੀ 1975 ਚ, ਮੈਨੂੰ
ਸਾਰੇ ਹੀ ਸਤਿਕਾਰਯੋਗ ਬਾਰ ਦੇ ਮੈਂਬਰ ਸਾਹਿਬਾਨ, ਸੀਨੀਅਰ ਐਡਵੋਕੇਟ ਸਾਹਿਬਾਨ, ਸਾਡੇ ਇਸ ਹਲਕੇ ਦੀ, ਪੰਜਾਬ ਦੀ ਕੈਬਨਿਟ ਜਿਹੜੀ ਨੁਮਾਇੰਦਗੀ ਕਰ ਰਿਹਾ ਆਨਰੇਬਲ ਮਿਨਿਸਟਰ ਹਰਜੋਤ ਬੈਂਸ ਜੀ, ਬ੍ਰਹਮ ਸ਼ੰਕਰ ਜਿੰਪਾ ਜੀ, ਜਿਹੜੇ ਸਾਡੇ ਗੁਆਂਢੀ ਹਲਕੇ ਤੋਂ ਨੁਮਾਇੰਦਗੀ ਕਰ ਰਹੇ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ ਕਰਦਾ, ਸਾਰਿਆਂ ਨੂੰ ਨਮਸਤੇ, ਸਾਰਿਆਂ ਦਾ ਧੰਨਵਾਦ। ਲੀਗਲ ਫਰਟਰਨਿਟੀ ਦੀ ਗੱਲ ਕੀਤੀ ਹੈ ਦਵੇਸ਼ ਮੋਡਗਿਲ ਸਾਹਿਬ ਨੇ। ਮੋਡਗਿਲ ਸਾਹਿਬ ਮੇਰੇ ਕਲਾਸਮੇਟ ਰਹੇ ਆ। ਮੈਂ ਪੰਜਾਬ ਯੂਨੀਵਰਸਿਟੀ ਤੋਂ ਆਪਾਂ LLB ਕੀਤੀ ਸੀ 2005 ਚ ਔਰ ਬਤੌਰ ਐਡਵੋਕੇਟ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਔਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੀ ਥੋੜਾ ਟਾਈਮ ਪ੍ਰੈਕਟਿਸ ਕੀਤੀ। ਇਸ ਟਾਈਮ ਨਾਨ ਪ੍ਰੈਕਟਿਸਿੰਗ ਲਾਇਰ ਹਾਂ ਮੈਂ ਵੈਸੇ, ਕਿਉਂਕਿ ਹੁਣ ਇੱਕ ਹੀ ਕੰਮ ਕੀਤਾ ਜਾ ਸਕਦਾ। ਤੁਹਾਡੇ ਨਾਲ ਅੱਜ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਬੜਾ ਕਰੂਸ਼ੀਅਲ ਸਮਾਂ, ਕਿਉਂਕਿ ਤੁਸੀਂ ਸੁਸਾਇਟੀ ਦਾ ਉਹ ਪਾਰਟ ਹੋ, ਮੇਰਾ ਵੀਰ।